ਅੱਜ ਹਾਲਾਤ ਕੀ ਹੈ? ਅੱਜ ਕੇਜਰੀਵਾਲ ਡਿਫੈਕਟਿਵ ਮੁੱਖ ਮੰਤਰੀ ਹੈ। ਹੁਣੀ ਕੱਲ ਬਜਟ ਦੀ ਤਿਆਰੀ Punjab ਦੀ ਹੋ ਰਹੀ ਸੀ ਤੇ ਦਿੱਲੀ ਦੀ ਮੰਤਰੀ ਇੱਥੇ ਬਹਿ ਕੇ ਬਜਟ ਬਣਾ ਰਹੀ ਸੀ। ਕੀ ਉਹ ਫੈਸਲਾ ਕਰਨਗੇ? ਅੱਜ ਹਾਲਾਤ ਕੀ ਹੈ? ਅੱਜ ਗੁੰਡਾਗਰਦੀ ਦਾ ਹਾਲਾਤ ਹੈ, ਗੈਂਗਸਟਰ ਰਾਜ ਕਰ ਰਿਹਾ, ਲੁੱਟ ਖੋਹ ਚੱਲੀ ਜਾਂਦੀ ਹੈ, ਘਰ ਘਰ ਨਸ਼ੇ ਚਲੇ ਗਏ ਹੈ, ਬਰਬਾਦ ਕਰ ਦਿੱਤਾ ਇਹਨਾਂ ਨੇ। ਇੱਕ ਸ਼ਰਾਬੀ ਮੁੱਖ ਮੰਤਰੀ ਮਿਲ ਗਿਆ ਜਿਹਦਾ ਕੋਈ ਕੰਮ ਹੀ ਨਹੀਂ ਹੈ, ਕੋਈ ਨਾ ਮਿਲਦਾ ਨਾ ਕੋਈ ਫੈਸਲੇ ਕਰਦਾ। 24 ਘੰਟੇ ਇੱਕੋ ਇੱਕ ਕੰਮ ਹੈ, ਕੇਜਰੀਵਾਲ ਦੇ ਮਗਰ ਮਗਰ, ਤੇ ਕੇਜਰੀਵਾਲ ਨੂੰ ਬਚਾਉਣ ਵਾਸਤੇ, ਕੇਜਰੀਵਾਲ ਦੀ ਮਸ਼ਹੂਰੀ ਕਰਾਉਣ ਵਾਸਤੇ Punjab ਦੇ ਖਜ਼ਾਨੇ ਚੋਂ ਪੈਸਾ ਕੱਢੀ ਜਾਂਦੇ ਆ। ਇਹ ਜੀ ਹਾਲਾਤ ਬਣ ਗਈ। ਜਿੰਨੇ ਵੱਡੇ ਅਫਸਰ ਹੈ, ਜਿੰਨੇ ਵੱਡੀਆਂ ਚੇਅਰਮੈਨੀ ਹੈ, ਜਿੰਨੇ ਰਾਜ ਸਭਾ ਦੇ ਮੈਂਬਰ ਹੈ, ਸਾਰੇ ਦਿੱਲੀ ਵਾਲੇ ਬਣਾਏ ਗਏ ਹੈ। ਆਪਣੇ ਪੰਜਾਬੀਆਂ ਨੂੰ ਤਾਂ ਪਿੱਛੇ ਛੱਡ ਦਿੱਤਾ। ਇਸ ਕਰਕੇ ਆਓ ਆਪਾਂ ਸਾਰੇ ਇਕੱਠੇ ਹੋਈਏ। ਬਹੁਤ ਆਪਾਂ ਆਪਣਾ ਬੁਰਾ ਹਾਲ ਹੋ ਗਿਆ। ਜੇ ਹੁਣ ਨਾ ਬਚਾਏ ਆਪਾਂ Punjab ਨੂੰ, ਜੇ ਇਹਨਾਂ ਦੀਆਂ ਗੱਲਾਂ 'ਚ ਫਿਰ ਤੋਂ ਆ ਗਏ ਤੇ ਫਿਰ ਆਪਾਂ ਬਹੁਤ ਪਿੱਛੇ ਚਲੇ ਜਾਵਾਂਗੇ। ਅੱਗੇ ਦੂਜੇ ਸੂਬੇ ਆਪਾਂ ਤੋਂ ਅੱਗੇ ਵਧ ਰਹੇ ਆ।